ਦੇਖੋ ਜੀ ਅੱਜ ਗੁਰੂ ਘਰ ਵਿਖੇ ਚੇਅਰਮੈਨ ਸਾਹਿਬ ਸਰਪੰਚ ਸਹਿਬਾਨ ਕੌਂਸਲਰ ਸਹਿਬਾਨ ਪਾਰਟੀ ਦੇ ਹੋਰ ਵੀ ਵੱਖ-ਵੱਖ ਅਹੁਦੇਦਾਰ ਜੋ ਕਿ ਛੋਟੇ ਦੇ ਸੱਦੇ ਦੇ ਅਸੀਂ ਸਾਰੇ ਭਰਾ ਇਕੱਠੇ ਹੋ ਕੇ ਗੁਰੂ ਘਰ ਆਏ ਆ ਇੱਥੇ ਆਉਣ ਦਾ ਇੱਕੋ ਇੱਕ ਮਕਸਦ ਆ ਵੀ ਅਸੀਂ ਆਪਣੇ ਹਲਕੇ ਨੂੰ ਤਰੱਕੀ ਵੱਲ ਲੈ ਕੇ ਜਾਣਾ ਨਾ ਕਿ ਥੱਲੇ ਵੱਲ ਨੂੰ ਲੈ ਕੇ ਜਾਣਾ ਜਿੱਦਾਂ ਤੁਸੀਂ ਸਾਰੇ ਸੁਣਦੇ ਆ ਰਹੇ ਜੇ ਫਵਾਵਾਂ ਚੱਲ ਰਹੀਆਂ ਵੀ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਵੇਖੋ ਪਾਰਟੀ ਸਿਆਣੀ ਆ ਦੇ ਨਹੀਂ ਸਕਦੀ ਪਰ ਫਿਰ ਵੀ ਅੱਗੇ ਵੀ ਜਿੱਦਾਂ ਤੁਸੀਂ ਦੇਖਿਆ ਵੀ ਸ਼ਾਮਲ ਹੋ ਗਿਆ ਉਹ ਇਸ ਲਈ ਅੱਜ ਅਸੀਂ ਸਾਰੇ ਇਕੱਠੇ ਆ ਅਸੀਂ ਪਾਰਟੀ ਤਾਂ ਕਿ ਮੈਸੇਜ ਵੀ ਲਾਉਣਾ ਚਾਹੁੰਦੇ ਆ ਵੀ ਜੇ ਹਰਮੀਤ ਸਿੰਘ ਸੰਧੂ ਨੂੰ ਸਾਡੇ ਹਲਕੇ ਦੇ ਵਿੱਚੋਂ ਟਿਕਟ ਦਿੱਤੀ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਕਿਉਂਕਿ ਉਸ ਬੰਦੇ ਦੀ ਸਾਡੇ ਹਲਕੇ ਨੂੰ ਕੋਈ ਦੇਣ ਨਹੀਂ ਤੁਸੀਂ ਜਿਵੇਂ ਸਭ ਜਾਣਦੇ ਜੇ ਉਹ ਦੋ ਵਾਰੀ ਲਗਾਤਾਰ ਪਹਿਲਾਂ 2017 ਦੇ ਵਿੱਚ ਹਾਰਿਆ ਫਿਰ 2022 ਦੇ ਵਿੱਚ ਸਾਡੇ ਮਾਨਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਨੇ 15000 ਦੀ ਲੀਡ ਦੇ ਨਾਲ ਹਰਾਇਆ ਜੇ ਉਹ ਚੰਗਾ ਹੁੰਦਾ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਸੀ ਉਹਨੂੰ ਹਰਾਉਣ ਦਾ ਕਾਰਨ ਤਾਂ ਸੀ ਇਹ ਲੋਕਾਂ ਦੀ ਆਸਾਂ ਤੇ ਖਰਾ ਨਹੀਂ ਉਤਰਿਆ ਖਰਾ ਨਹੀਂ ਉਤਰਿਆ ਇੱਕ ਲੋਕਾਂ ਨੂੰ ਜ਼ਹਿਰ ਦਿੱਤੀ ਵੇਖੋ ਜੀ ਜਿ ਘਰਾਂ ਦੇ ਘਰ ਬਰਬਾਦ ਕਰਦੇ ਬੇੜਾ ਗਰਕ ਕਰਤਾ ਘਰਾਂ ਦਾ ਜਿੰਨਾ ਮਾਮਾ ਦੇ ਪੁੱਤ ਚਲ ਗਏ ਉਹਨਾਂ ਨੂੰ ਪਤਾ ਤੁਸੀਂ ਸਭ ਜਾਣਦੇ ਜੇ ਜਿਦਾ ਸੰਧੂ ਸਾਹਿਬ ਨੇ ਪਹਿਲਾਂ ਵੀ ਖਬਰ ਤੁਹਾਨੂੰ ਵਿਖਾਈ ਸੀ ਪੀਟੀ ਖਬਾਰ ਦੇ ਵਿੱਚ ਲਗਾ ਵੇਖੋ ਕੋਈ ਨਾ ਉਦਾਂ ਨਹੀਂ ਚੱਲਦੇ ਹੁੰਦੇ ਜੇ ਵਿੱਚ ਮਾੜੀ ਮੋਟੀ ਕੋਈ ਗੱਲ ਹੁੰਦੀ ਆ ਤੇ ਤਾਂ ਹੀ ਕੋਈ ਕਿਸ ਦਾ ਨਾਮ ਲੈਂਦਾ ਹੁੰਦਾ ਇਸ ਲਈ ਉਹ ਬੰਦਾ ਸਾਡੇ ਹਲਕੇ ਲੋ ਨਕਾਰਿਆ ਹੋਇਆ ਬੰਦਾ ਜੇ ਉਹ ਫਿਰ ਵੀ ਉਹਨੂੰ ਪਾਰਟੀ ਟਿਕਟ ਦਿੰਦੀ ਆ ਤੁਹਾਡੇ ਜਰੀਏ ਅਸੀਂ ਅੱਜ ਸਾਰੇ ਭਰਾ ਇਕੱਠੇ ਆ ਗੁਰੂ ਘਰ ਖੜੇ ਆ ਅਸੀਂ ਇਹ ਕਹਿੰਨੇ ਆ ਵੀ ਉਹ ਤੀਜੀ ਵਰੀ ਹਾਰਨ ਨੂੰ ਤਿਆਰ ਹੋ ਜੇ ਉਹਨੂੰ ਐਸੀ ਲੀਡ ਨਾਲ ਹਰਾਵਾਂਗੇ ਵੀ ਉਹ ਵੀ ਯਾਦ ਪਿਆਦ ਰੱਖੂਗਾ ਵੀ ਤਰਨਤਾਲ ਦੇ ਹਲਕੇ ਨੇ ਹਰਾਇਆ ਹੀ ਇਹ ਮਝਾਇਲ ਵਜਦੇ ਤਰਨਤਾਲ ਵਾਲੇ ਪੀਵੀ ਛਾਲੀ ਵਾਲੇ ਇਸ ਲਈ ਉਹ ਤਿਆਰ ਹੋ ਜੇ ਤੀਜੀ ਵਾਰੀ ਹਾਰਨ ਲਈ ਕਿਉਂਕਿ ਅਸੀਂ ਸਾਰਿਆਂ ਨੇ ਤਿਆਇਆ ਕੀਤਾ ਸਾਰੇ ਇਕੱਠੇ ਆ ਅੱਜ ਇੱਕ ਮੰਚ ਦੇ ਇਕੱਠੇ ਆ ਜੇ ਪਾਰਟੀ ਵੇਖੋ ਪਹਿਲਾਂ ਸਾਡੀ ਪਾਰਟੀ ਬਹੁਤ ਚੰਗੀ ਪਹਿਲੀ ਗੱਲ ਉਹ ਦੇ ਨਹੀਂ ਸਕਦੀ ਜੇ ਪਾਰਟੀ ਕਿਤੇ ਗਲਤੀ ਕਰ ਵੀ ਲੈਂਦੀ ਆ ਟਿਕਟ ਦੇ ਵੀ ਦਿੰਦੀ ਆ ਅਸੀਂ ਸਾਰੇ ਇਕੱਠੇ ਹੋ ਕੇ ਆਪਣੇ ਵਿੱਚੋਂ ਜਾਂ ਸਾਡਾ ਬਾਹਰੋਂ ਕੋਈ ਇੱਕ ਬੰਦਾ ਆਜ਼ਾਦ ਖੜਾ ਕਰਾਂਗੇ ਤੇ ਉਸ ਨੂੰ ਇਲੈਕਸ਼ਨ ਲੜਾਵਾਂਗੇ ਇਥੋਂ ਇਹ ਯਕੀਨੀ ਹੈ ਵੀ ਇਲੈਕਸ਼ਨ ਆਜ਼ਾਦ ਲੜੀ ਜਾਊਗੀ ਤੇ ਜਿੱਤ ਕੇ ਪਾਰਟੀ ਦੀ ਝੋਲੀ ਪਾਈ ਜਾਏਗੀ ਕਿਉਂਕਿ ਅਸੀਂ ਪਾਰਟੀ ਦੇ ਬੰਦੇ ਆ ਐਮ ਐਲ ਏ ਸੋਲ ਸਾਹਿਬ ਨੇ ਬਹੁਤ ਮਿਹਨਤ ਕੀਤੀ ਸੀ ਪਾਰਟੀ ਲਈ ਰਾਤ ਦਿਨ ਪਾਰਟੀ ਨੇ ਮਾਨ ਬਖਸ਼ਿਆ ਉਹਨਾਂ ਨੂੰ ਐਮ ਐਲ ਏ ਬਣਾਇਆ ਕਿਉਂਕਿ ਉਹਨਾਂ ਦੇ ਕੰਮ ਰਹਿਗੇਗੇ ਕਿਉਂਕਿ ਕੋਈ ਬੰਦਾ ਦੇਖੋ ਜੀ ਅੱਜ ਇੰਨੇ ਬੰਦੇ ਆ ਰਹੇ ਆ ਇਕੱਠੇ ਹੋ ਰਹੇ ਜੇ ਮਾੜਾ ਕੀਤਾ ਹੁੰਦਾ ਅੱਜ ਸਾਡੇ ਨਾਲ ਕੋਈ ਵੀ ਨਹੀਂ ਆਉਣਾ ਜੇ ਕਿਸੇ ਨਾਲ ਵੀ ਧੱਕਾ ਆ ਜਾਂਦਾ ਲੱਗੇ ਥੋੜਾ ਕਿਸੇ ਨਹੀਂ ਆਉਣਾ ਸੀ ਜੇ ਅੱਜ ਅਸੀਂ ਸਾਰੇ ਇਕੱਠੇ ਆ ਇਕੱਠੇ ਹੋਣ ਦਾ ਮਕਸਦ ਇਹੀ ਆ ਸਾਰੇ ਪਿਆਰ ਕਰਦੇ ਐਮ ਐਲ ਏ ਸਾਹਿਬ ਨੂੰ ਪਿਆਰ ਕਰਦੇ ਆ ਉਹਨਾਂ ਦੀ ਜਿਹੜੀ ਸੋਚ ਹੀ ਉਹਨਾਂ ਨੂੰ ਹਮੇਸ਼ਾ ਬਾਦ ਰੱਖਿਆ ਜਾਊਗਾ ਉਹਨਾਂ ਨੂੰ ਖਤਮ ਨਹੀਂ ਹੋਣ ਦਿੱਤਾ ਜਾਊਗਾ ਇਹ ਸਾਡੇ ਵੱਲੋਂ ਸਾਡੇ ਹਲਕਾ ਨਿਵਾਸੀਆਂ ਵੱਲੋਂ ਜੋ ਵੀ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਜਿਹੜੀ ਉਹਨਾਂ ਦੀ ਸੋਚ ਆ ਹਮੇਸ਼ਾ ਬਾਦਰ ਰੱਖੀ ਜਾਊਗੀ ਜੇ ਅੱਜ ਕੱਲ ਦੇ ਵਿੱਚ ਟਿਕਟ ਦੇਣ ਦੀ ਅਨਾਉਂਸਮੈਂਟ ਹੋਵੇ ਨੇਚਰਲੀ ਗੱਲ ਹੈ ਕਿ ਅਕਾਲੀ ਦਲ ਨੇ ਕਰਤੀ ਆ ਤੇ ਆਮ ਆਦਮੀ ਪਾਰਟੀ ਨੇ ਵੀ ਕਰਨੀ ਆ ਜੇ ਅੱਜ ਕੱਲ ਚ ਹਰਮਿੰਦਰ ਸਿੰਘ ਸੰਧੂ ਦਾ ਨਾਮ ਆ ਜਾਂਦਾ ਤੇ ਫਿਰ ਜਿਹੜੇ ਆ ਤੁਹਾਡੇ ਲੀਡਰ ਖੜੇ ਤੇ ਫਿਰ ਆਖਰੀ ਫੈਸਲਾ ਤੁਹਾਡਾ ਹੋਣੀ ਆ ਪਾਜੀ ਗੁਰੂ ਘਰ ਖੜੇ ਹੋਏ ਆ ਇੱਥੇ ਸਾਡਾ ਕੱਤਰ ਹੋਣ ਦਾ ਇਹੀ ਫੈਸਲਾ ਸਾਰੇ ਗੁਰੂ ਘਰ ਤੋਂ ਨਹੀਂ ਪਛ ਸਕਦੇ ਅਸੀਂ ਇੱਥੇ ਆਉਣ ਦਾ ਇਹੀ ਮਕਸਦ ਹੈ ਸਾਰੇ ਲੜ ਕੇ ਵਿਉਂਤਬੰਦੀ ਕਰਾਂਗੇ ਆਪਣੇ ਵਿੱਚੋਂ ਇੱਕ ਬੰਦਾ ਆਜ਼ਾਦ ਖੜਾ ਕਰਾਂਗੇ ਉਹ ਜਿੱਤ ਕੇ ਏਨਬੀ ਅਸੀਂ ਬਾਹਰ ਪਾਰਟੀ ਜਿੱਕੇ ਚ ਜਾਵਾਂਗੇ ਕਿਸੇ ਦੀ ਹੋਰ ਦੀ ਮਹਤ ਕਰਾਂਗੇ ਇਹ ਕਲੀਅਰ ਹੈ ਜਿੱਤ ਕੇ ਪਾਰਟੀ ਦੀ ਢੋਲੀ ਟਿਕਟ ਪਾਵਾਂਗੇ ਉਹ ਦੱਸਿਆ ਜਾਊਗਾ ਵੀ ਜਿਹੜੇ ਤਰਨਤਾਰਨ ਵਾਲੇ ਆ ਐਮਐਲਏ ਸਾਹਿਬ ਨੂੰ ਕਿੰਨਾ ਪਿਆਰ ਕਰਦੇ ਆ ਤੇ ਨਸ਼ਾ ਵੇਚਣ ਵਾਲੇ ਨੂੰ ਕਿੰਨਾ ਕਰਦੇ ਆ ਠੀਕ ਅੱਜ ਕੀ ਕਹਿਣਾ ਚਾਹੁੰਦੇ ਆ ਅਸੀਂ ਜੀ ਗੁਰਦਰਾ ਸਾਹਿਬ ਅੱਜ ਮੱਥਾ ਟੇਕਣਾ ਹੈ ਪੰਜਵੇਂ ਪਾਸ਼ਾ ਸਾਹਿਬ ਸ੍ਰੀ ਗੁਰਜਨ ਦੇਵ ਪਾਸ਼ਾ ਦਾ ਸਾਡੇ ਸ਼ਹਿਰ ਦੇ ਵਿੱਚ ਬੜਾ ਪਵਿੱਤਰ ਹੈ ਦਰਬਾਰ ਹੈ ਗੁਰੂ ਸਾਹਿਬ ਦਾ ਗੁਰਜਨ ਦੇਵ ਪਾਸ਼ਾ ਦਾ ਅਸੀਂ ਅੱਜ ਆਮ ਆਦਮੀ ਪਾਰਟੀ ਦੇ ਤਰਨਤਾਰਨ ਹਲਕੇ ਦੇ ਸਾਰੇ ਆਗੂ ਕੁਝ ਵਿੱਚ ਜ਼ਿਲ੍ਹੇ ਦੇ ਵੀ ਆ ਗਏ ਆ ਕੁਝ ਤਰਨਤਨ ਹਲਕੇ ਦੇ ਆ ਕੁਝ ਪੰਜਾਬ ਲੈਵਲ ਦੇ ਜਿਵੇਂ ਮੇਰੇ ਕੋਲ ਜਿੰਮੇਵਾਰੀ ਆ ਅਸੀਂ ਜਿਹਨੇ ਸਾਰੇ ਆਗੂਆਂ ਜਿਵੇਂ ਮੈਂ ਕੱਲੇ ਕੱਲੇ ਦਾ ਨਾਮ ਦੱਸਦਾ ਜਿਵੇਂ ਸਾਡੀ ਅੰਜੂ ਬਰਮਾ ਜੀ ਇਹ ਜ਼ਿਲ੍ਹਾ ਸਕੱਤਰ ਐ ਇਸ ਵੇਲੇ ਨੂੰ ਕੋ ਸੇਵਾਵਾ ਜ਼ਿਲ੍ਹੇ ਦੀ ਨਾਲ ਸਾਡੇ ਗੁਰਸੇਵਕ ਸਿੰਘ ਜੀ ਔਲਖ ਜਿਹੜੇ ਡਾਇਰੈਕਟਰ ਆ ਪੰਜਾਬ ਸਰਕਾਰ ਨੇ ਲਾਏ ਜੀ ਤੇ ਨਾਲ ਤੁਹਾਡਾ ਭਰਾ ਦਾਸ ਗੁਰਦੇਵ ਸਿੰਘ ਸੰਧੂ ਤੇ ਕੌਮਲਪ੍ਰੀਤ ਨੇ ਬੜੀ ਸੇਵਾ ਕੀਤੀ ਇਹਨਾਂ ਦੇ ਪਰਿਵਾਰ ਨੇ ਵੀ ਹਲਕੇ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਲ ਦੇ ਪਨੇਵੇਂ ਆ ਤੇ ਈ ਵੀ ਰਹਿਆ ਤੇ ਬਤੌਰ ਹਲਕੇ ਸੇਵਾ ਕੀਤੀ। ਬਾਕੀ ਸਾਰੇ ਜਿਹੜੇ ਲਖਵਿੰਦਰ ਸਿੰਘ ਜੀ ਫੌਜੀ ਸਾਹਿਬ ਇੱਕ ਖਜਾਨਚੀ ਸਾਡੇ ਜ਼ਿਲ੍ਹੇ ਦੇ بڑے ਜਿਹਾਰੂ ਤੇ ਪੁਰਾਣੇ ਸਭ ਤੋਂ ਇਹ ਸਪੋਰਟਰਾਂ ਪਾਰਟੀ ਦੇ ਤੇ ਇਹਨਾਂ ਨੇ ਬੜਾ ਲੰਮਾ ਸਮਾਂ ਸੇਵਾ ਕੀਤੀ ਆ। ਯਾਨੀ ਕਿ ਕਹਿੰਦੇ ਹਲਕੇ ਸਾਰੀ ਟੀਮ ਨੇ ਆਪਣੇ ਦੱਸਣ ਲੱਗਾ ਜੀ ਬਾਕੀ ਸਾਰੇ ਬਲਾਕ ਪ੍ਰਧਾਨ ਜਿੰਨੇ ਵੀ ਸਾਡੇ ਆਵੇ ਮਿੱਠਿਆ ਨਿਸ਼ਾਨ ਸਿੰਘ ਹੋਣੀ ਲਖਬੀਰ ਸਿੰਘ ਹੋਣੀ ਤੇ ਆਪਣਾ ਥਰੂ ਭਾਜੀ ਆਪਣਾ ਮੋਹਨਜੀਤ ਜੀ ਹੋਰ ਕਿਹੜੇ ਕਿਹੜਾਏ ਹਾਂ ਸਾਰੇ ਬੰਦੇ ਜਿੰਨੇ ਵੀ ਇਸ ਬਲਾਕ ਪ੍ਰਧਾਨ ਤਕਰੀਬਨ ਅੱਧੇ ਅੱਜ ਇੱਥੇ ਹਾਜ਼ਰ ਹੱਸਾ 7-8 ਬਲਾਕ ਪ੍ਰਧਾਨ ਹਾਜ਼ਰ ਹੈ ਕਈਆਂ ਨੇ ਚਲੋ ਰਜਿਵੇਂ ਆ ਉਤਨਾ ਸਾਰੇ 17 ਦੇ 17 ਬਲਾਕ ਪ੍ਰਧਾਨ ਉਹ ਸਾਡੇ ਟੀਮ ਇਹਦੇ ਇਹਦੇ ਨਾਲ ਆ ਠੀਕ ਹੈ ਜੀ ਬਾਕੀ ਪੰਜ ਸਰਪੰਚ ਜਿੰਨੇ ਇਲਾਕੇ ਦੇ ਆ ਉਹ ਮੋਤਵਾਰ ਸੱਜਣ ਆ ਤੇ ਉਸ ਤੋਂ ਬਾਅਦ ਐਮਸੀ ਸ਼ਹਿਰ ਦੇ ਅਜਿਹੇ ਕਾਫੀ ਸਾਡੀ ਪਾਰਟੀ ਦੇ ਜਿੰਨੇ ਐਮਸੀ ਆ ਜਾਦਵੀ ਵਿੱਚ ਕੁਝ ਆਏ ਇੱਥੇ ਸਾਡਾ ਇਲਾਕਾ ਇਹ ਚਾਹੁੰਦਾ ਵਾ ਕਿ ਤਰਨਤਨ ਹਲਕਾ ਇਹ ਚਾਹੁੰਦਾ ਵਾ ਵੀ ਅਸੀਂ ਸਾਡੇ ਇਹ মিডিਆ ਦੇ ਰਾਹੀਂ ਅਸੀਂ ਆਮ ਆਦਮੀ ਪਾਰਟੀ ਨੂੰ ਬਾਝ ਪਹਚਾਉਣੀ ਚਾਹੁੰਦੇ ਆ ਕਿ ਅਸੀਂ ਸਾਰਿਆਂ ਨੇ ਬਹੁਤ ਜਿਆਦਾ ਆਮ ਆਦਮੀ ਪਾਰਟੀ ਨੂੰ ਪਿਆਰ ਸਤਿਕਾਰ ਤੇ ਟਾਈਮ ਦਿੱਤਾ ਠੀਕ ਹੈ ਜੀ ਅਸੀਂ ਟਾਈਮ ਦਿੱਤਾ ਵਾ ਜਿੱਥੇ ਵੀ ਪਾਰਟੀ ਡਿਊਟੀ ਲਾਉਂਦੀ ਹੈ ਸਾਰੇ ਸਾਡੇ ਸਾਥੀ ਉੱਥੇ ਪਹੁੰਚਦੇ ਆ ਤੇ ਕੰਮ ਕਰਦੇ ਆ ਅਸੀਂ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਜਿਹੜੀ ਇੱਥੇ ਬਿਲਕੁਲ ਅਨਸਾਫ਼ ਦੀ ਤੱਕੜੀ ਤੋਲੇ ਉਹਨਾਂ ਤੋਂ ਆਸ ਰੱਖਦੇ ਆ ਅਸੀਂ ਚਾਹੁੰਦੇ ਆ ਵੀ ਜਿਹੜਾ ਹਰਮਿਤ ਸਿੰਘ ਸੰਧੂ ਕੁਝ ਦਿਨ ਪਹਿਲਾਂ ਇੱਥੇ ਸ਼ਾਮਲ ਹੋਇਆ ਪਾਰਟੀ 'ਚ ਮੈਂ ਪਹਿਲਾਂ ਵੀ ਬਿਆਨ ਦਿੱਤਾ ਵੀ ਝੂਠ ਸੱਚ ਮਾਰ ਕੇ ਕਿਸੇ ਨੇ ਉਹਨੂੰ ਸ਼ਾਮਲ ਕਰਾ ਦਿੱ ਪਰ ਉਹ ਪਾਰਟੀ ਸਾਡੀ ਆਮ ਆਦਮੀ ਪਾਰਟੀ ਚ ਉਹਨੂੰ ਸ਼ਾਮਲ ਕਰਨ ਦੇ ਉਹ ਬੰਦਾ ਲੈਕ ਨਹੀਂ ਸੀ ਕਿਉਂਕਿ ਉਹਨੇ ਇੱਥੇ ਬਹੁਤ ਮੋٹے ਲੈਵਲ ਤੇ ਨਸ਼ੇ ਵੇਚੇ ਅਤੇ ਵਕਾਇਤ ਤੇ ਡੀਜੀਪੀ ਪੰਜਾਬ ਦੀ ਮੈਂ ਰਿਪੋਰਟ ਜਿਹੜੀ ਆ ਸਾਰੀ ਮੀਡੀਆ ਤੇ ਜਨਤਕ ਕੀਤੀ ਆ ਉਸ ਵੇਲੇ ਦਾ ਐਸਐਸਪੀ ਉਹਦੀ ਰਿਪੋਰਟ ਜਨਤਕ ਕੀਤੀ ਆ ਫਿਰ ਜਿਵੇਂ ਚੰਗੇ ਚੰਗੇ ਸਮਾਜ ਸੇਵੀ ਬਲਦੇਵ ਸਿੰਘ ਸਰਸਾ ਵਰਗੇ ਬੋਲ ਰਹੇ ਆ ਕਿ ਇਹਨਾਂ ਨੇ ਉਹਨਾਂ ਵੇਲੇਾਂ ਦੇ ਦਰਖਾਸਤਾਂ ਤੋਂ ਸਰਕਾਰ ਇਹਨਾਂ ਦੀ ਤੇ ਬਲਦੇਵ ਸਿੰਘ ਸਰਸਾ ਉਹਨਾਂ ਨੂੰ ਦਰਖਾਸਤਾਂ ਦਿੱਤੀਆਂ ਵੀ ਪੰਜਾਬ ਦਾ ਬੇੜਾ ਕਰ ਰਹੇ ਆ ਇਸ ਕਰਕੇ ਅਸੀਂ ਪਾਰਟੀ ਨੂੰ ਤੁਹਾਡੇ ਚੈਨਲਾਂ ਦੇ ਥਰੂ ਪਹੁੰਚਾਉਣੀ ਚਾਹੁੰਦੇ ਆ ਇਹ ਗੱਲ ਵੀ ਆਮ ਆਦਮੀ ਪਾਰਟੀ ਕਿਸੇ ਚੰਗੇ ਕਾਬਲ ਬੰਦੇ ਕਿਸੇ ਹੋਰ ਨੂੰ ਜਾਂ ਭਾਵੇਂ ਇਹਦੇ ਨਾਲੋਂ ਕਿਸੇ ਰਸ਼ਕੇ ਵਾਲ ਨੂੰ ਟਿਕਟ ਦੇ ਦੇਵੇ ਸਾਡੇ ਸਾਰੇ ਸਾਥੀ ਤਾਂ ਹਲਕੇ ਦੀ ਭਾਵੇਂ ਕਿਸੇ ਰਸ਼ਕੇ ਵਾਲ ਨੂੰ ਕੋਈ ਸੀਟ ਦੇ ਦੇ ਪਾਰਟੀ ਪਰ ਇਹ ਜਿਹੜਾ ਸਮੇਕੀਆ ਬੰਦਾ ਵੇਚਦਾ ਤੇ ਵਕਾਉਂਦਾ ਰਿਹਾ ਇਸ ਦਾ ਸਾਥ ਸਾਨੂੰ ਦੇਣਾ ਬਹੁਤ ਔਖਾ ਕਿਉਂਕਿ ਜਦੋਂ 2022 ਚ ਆਪਾ ਸਰਕਾਰ ਬਣਾਈ ਆ ਉਦੋਂ ਇਸੇ ਬੰਦੇ ਦੇ ਨਾਂ ਤੇ ਬਾਰ ਬਾਰ ਇਹ ਗੱਲਾਂ ਚੱਲਦੀਆਂ ਰਹੀਆਂ ਕਿ ਹਰਮਿੰਦਰ ਸਿੰਘ ਨੇ ਨਸ਼ਾ ਵੇਚਿਆ ਤੇ ਵਕਾਇਤ ਤੇ ਪੰਜਾਬ ਦੀ ਜਵਾਨੀ ਦਾ ਜਾਂ ਤਰਨਤਾਰਨ ਹਲਕੇ ਦੀ ਜਵਾਨੀ ਦਾ ਬੇੜਾ ਕਰ ਕਰਤਾ ਤੇ ਅੱਜ ਅਸੀਂ ਸਾਰੇ ਜਿਹੜੇ ਮਹਤਵਾਰਾਂ ਸਿਆਣੇ ਬਣੇ ਅਸੀਂ ਹੈਗੇ ਸਾਰੇ ਜ਼ਿੰਮੇਵਾਰ ਬੰਦੇ ਅਸੀਂ ਕਿਹੜੇ ਮੂਨ ਅੱਜ ਜਾ ਕੇ ਉਹਦੀ ਸਿਫਤਾਂ ਕਰਾਂਗੇ ਦੱਸੋ ਸਾਨੂੰ ਪਿੰਡਾਂ ਚ ਲੋਕਾਂ ਤੁਰ ਨਹੀਂ ਦੇਣਾ ਹਲਕੇ ਨੇ ਸਾਨੂੰ ਤਰਨੀ ਦੇਣਾ ਕਿਸੇ ਬੰਨੇ ਇਸ ਕਰਕੇ ਸਾਡੇ ਵਾਸਤੇ ਸਾਨੂੰ ਸ਼ਰਮਿੰਦਗੀ ਸਹਿਣੀ ਪਣੀ ਅਸੀਂ ਆ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਕਰਦੇ ਆ ਕਿ ਇਸ ਬੰਦੇ ਦੀ ਬਿਲਕੁਲ ਇਹਨੂੰ ਚਲੋ ਜੇ ਸ਼ਾਮਲ ਗਲਤੀ ਨਾ ਹੋ ਗਿਆ ਤੇ ਉਹ ਲੰਮੀ ਸੇਵਾ ਦੀ ਵੇਖੋ 5-7 ਸਾਲ ਪਾਰਟੀ ਤੇ ਕੇ ਸੇਵਾ ਕਰਦਾ ਜੇ ਪਾਰਟੀ ਲਈ ਪਿਆਰ ਹੋ ਤੇ ਲੰਮੀ ਸਵਾ ਸੇਵਾ ਕਰੂਗਾ ਉਸ ਤੋਂ ਬਾਅਦ ਜੋੜੀ ਮਰਜੀ ਜ਼ਿੰਮੇਵਾਰੀ ਦੇ ਦਿਓ ਪਰ ਜੇ ਸਿਰਫ ਕੱਲੀ ਇਹ ਟਿਕਟ ਲੈਣ ਆਇਆ ਹਲਕੇ ਦੀ ਫੇਰ ਇਹ ਠੱਗੀ ਮਾਰਨ ਵਾਲੀ ਗੱਲ ਹੈ ਕੱਲ ਬੰਦਾ ਆ ਅੱਜ ਟਿਕਟ ਲੈ ਜੇ ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਤਰਨਤਨ ਹਲਕਾ ਬਿਲਕੁਲ ਪਸੰਦ ਨਹੀਂ ਕਰੂਗਾ ਇਹ ਮਾਝੇ ਇਹ ਕਹਿੰਦੇ ਕੁਝ ਤੇ ਫਿਰ ਕਰਦੇ ਕੁਝ ਵਿਖਾਉਂਦੇ ਆ ਅਸੀਂ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਵੇਖੋ ਬੜਾ ਤੁਹਾਨੂੰ ਪਿਆਰ ਸਤਿਕਾਰ ਜਿਹੜਾ ਇੱਥੋਂ ਦੇ ਹਲਕੇ ਦੇ ਲੋਕਾਂ ਨੇ ਸਾਨੂੰ ਦਿੱਤਾ ਵਾ ਤੇ ਅਸੀਂ ਹੱਥ ਜੋੜ ਕੇ ਬੇਨਤੀ ਆਪਦੀ ਸ੍ਰੀ ਰਵਿੰਦ ਕੇਰੀਵਾਲ ਨੂੰ ਸੁਪਰੀਮਾ ਨੂੰ ਪਾਰਟੀ ਸੁਪਰੀਮਾ ਨੂੰ ਤੇ ਸਰਦਾਰ ਭਗਵਾਨ ਸਿੰਘ ਜੀ ਮਾਨ ਨੂੰ ਹੋਰ ਵੀ ਜਿੰਨੇ ਜਿਤਨਾ ਮਨੀਸ਼ ਸ਼ੋਧਿਆ ਜੀ ਸਾਡੇ ਇੱਥੇ ਪੰਜਾਬ ਦੇ ਇੰਚਾਰਜ ਲਾਇਆ ਗਏ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੇ ਸੇ ਕੋਈ ਤਰਸ ਕੀਤਾ ਜਾਵੇ ਸਾਡੇ ਸਾਰੇ ਆਗੂ ਸਹਿਬਾਨ ਬੈਠੇ ਆ ਸਾਰੀ ਇਹ ਜਿਹੜੀ ਮਲਾਈ ਬੈਠੀ ਹਲਕੇ ਦੀ ਇਹਦੇ ਚ ਕੋਈ ਸਾਡਾ ਜਿਹੜਾ ਅਸੀਂ ਵੋਟਰ ਸਪੋਰਟਰ ਨਹੀਂ ਲੈ ਕੇ ਆਂਦਾ ਕੋਈ ਪੰਚਾ ਕੋਈ ਸਰਪੰਚ ਵਾ ਕੋਈ ਬਲਾਕ ਪ੍ਰਧਾਨ ਵਾ ਕੋਈ ਚੇਅਰਮੈਨ ਵਾ ਸਾਰੇ ਤੁਹਾਨੂੰ ਆਗੂਆਂ ਦੇ ਨਾਂ ਦੱਸ ਦਿੱਤੇ ਜੀ ਅਸੀਂ ਅੱਜ ਜਿਹੜੀ ਹਲਕੇ ਤਰਨਤਨ ਦੀ ਟੀਮ ਆ ਇਹ ਆਮ ਆਦਮੀ ਪਾਰਟੀ ਨੂੰ ਆਸ ਕਰਦੀ ਆ ਨਾਲੇ ਅਸੀਂ ਗੁਰੂ ਅਰਜਨ ਦੇਵ ਪਾਸ਼ਾ ਦੇ ਦਰਬਾਰ ਚ ਬੈਠੇ ਆ ਅੱਜ ਸਾਰੇ ਇਕੱਠੇ ਹੋ ਕੇ ਜਿੰਨੀਆਂ ਬੰਦੇ ਦਾਵੇਦਾਰ ਆਪਦੇ ਉਹਨੂੰ ਕਹਿੰਦੇ ਸੀ ਅਸੀਂ ਇੱਕ ਮੰਚ ਤੇ ਅੱਜ ਗੁਰੂ ਘਰ ਦੀ ਪ੍ਰਕਰਮਾਂ ਚ ਬੈਠੇ ਆ ਵੀ ਅਸੀਂ ਚਾਹੁੰਨੇ ਆਂ ਇਹ ਪਾਰਟੀ ਥੋੜਾ ਜੈ ਇਹਨੂੰ ਪਛਾਣ ਰੱਖ ਕੇ ਕੋਈ ਚੰਗੇ ਚਿਹਰਾ ਸਾਨੂੰ ਦਵੇ ਉਹਦੀ ਸਾਰੇ ਦਿਨ ਰਾਤ ਮਤ ਕਰੀਏ ਤੇ ਉਹਨੂੰ ਇਲੈਕਸ਼ਨ ਜਿਤਾਈਏ ਤੇ ਆਮ ਪਾਰਟੀ ਦੀ ਝੋਲੀ ਚ ਪਾਈਏ ਪਰ ਕੀ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਹੁਣ ਕਹਿ ਰਹੇ ਹੋ ਕਿ ਇਹਨਾਂ ਮੋਟੇ ਕਿੱਟ ਦਾ ਦੇ ਸਕਦੇ ਆ ਪਰ ਇਹ ਜਿੜਤ ਨਾਇਦਾਨ ਪੱਕੇ ਤੇ ਪ੍ਰਾਰੇ ਵਰਤਦੇ ਆ ਸਾਨੂੰ ਲੱਗਦਾ ਤੁਹਾਨੂੰ ਲੱਗਦਾ ਵੀ ਨਹੀਂ ਜੀ ਵੇਖੋ ਵੇਖੋ ਦੱਸਦੇ ਜਦੋਂ ਬਿਨਾ ਪੁੱਛਣ ਤੋਂ ਸ਼ਾਮਲ ਕੀਤਾ ਉਹਦੇ ਕਰਕੇ ਇਹਨਾਂ ਨੂੰ ਸਾਰੇ ਹਲਕੇ ਦੇ ਲੋਕਾਂ ਨੂੰ ਖਦਸਾ ਵਾ ਮੈਂ ਤਾਂ ਸਭ ਕਹਿ ਰਿਹਾ ਵੀ ਆਪਣੇ ਕੀਤੇ ਕੰਮ ਬੋਲਦੇ ਆ ਆਪਾਂ ਮਿਹਨਤ ਕੀਤੀ ਆ ਕੋਈ ਡਰਨ ਵਾਲੀ ਗੱਲ ਨਹੀਂ ਗਈ ਪਰ ਹੁਣ ਹਲਕੇ ਦੀ ਵੀ ਮੰਨੀ ਪੈਂਦੀ ਆ ਹਲਕੇ ਵਾਲੇ ਲੋਕ ਲੈ ਕੇ ਆਏ ਸਾਨੂੰ ਵੀ ਤੁਸੀਂ ਦੇ ਇਕੱਠੇ ਹੋ ਕੇ ਸਾਨੂੰ ਵਿਖਾਓ ਅਸੀਂ ਕਹਿੰਦੇ ਅੱਗੇ ਇਕੱਠੇ ਆ ਤੇ ਇਹ ਹਲਕੇ ਦੇ ਲੋਕਾਂ ਨੂੰ ਅੱਜ ਅਸੀਂ ਵਿਖਾਉਂਦੇ ਆ ਜਿਵੇਂ ਅੰਜੂ ਵਰਮਾ ਜੀ ਗੱਸੀਕ ਸੰਘਾਲਕ ਜੀ ਮੈਂ ਅਤੇ ਕੌਮਲਪ੍ਰੀ ਤੇ ਆਵੇ ਲਖਿੰਦਰ ਸਿੰਘ ਜੀ ਫੌਜੀ ਸਾਰੇ ਜਿਹੜਾ ਹਾਰੂ ਬੰਦੇ ਜਿੰਨੇ ਵੀ ਅਸੀਂ ਪਾਰਟੀ ਦਾ ਸਿਰਦੋ ਕੰਮ ਕੀਤਾ ਬੜਾ ਕੁਛ ਪਾਰਟੀ ਲਈ ਜੋ ਕਰਨਾ ਪੈਂਦਾ ਉਹ ਕੀਤਾ ਠੀਕ ਹੈ ਜੀ ਤੁਹਾਡਾ ਕੀ ਹਰਮਿੰਦਰ ਸਿੰਘ ਸੰਧੂ ਅੱਜ ਉੱਥੇ ਗਿਆ ਹੈ ਚਿੰਡੀਗੜ੍ਹ ਪਾਰਟੀ ਮੀਟਿੰਗ ਹੋ ਸਕਦਾ ਹੈ ਕਿ ਉਹਨੂੰ ਟਿਕਟ ਵੀ ਲਾਣੀ ਜਾ ਸਕਦੀ ਹੈ ਉਮੀਦਵਾਰ ਵੀ ਲਾਣ ਦੇ ਆਹਨਾਂ ਦੇ ਹਲਕੇ ਉਹ ਨਹੀਂ ਅਸੀਂ ਅਸੀਂ ਨਹੀਂ ਸੋਚਦੇ ਪਾਰਟੀ ਇਹੋ ਜੀ ਗਲਤੀ ਕਰੇ ਪਰ ਅਸੀਂ ਤੇ ਸਰਪਾਲਟੀ ਨੂੰ ਉਤਰਾ ਪਾਰਟੀ ਨੂੰ ਚਾਹੀਦਾ ਹੈ ਸਾਡੇ ਨਾਲ ਕੋਈ ਰਾਬਤਾ ਬਣਾਉਂਦੇ ਤੇ ਅਸੀਂ ਅੰਦਰ ਖਾਤੇ ਵੀ ਗੱਲ ਦੱਸ ਸਕਦੇ ਸੀ ਪਰ ਪਾਰਟੀ ਨੇ ਪਤਾ ਨਹੀਂ ਕਿਹੜੀ ਗੱਲਾਂ ਹੈ ਜਿੱਥੇ ਪਤਾ ਰਹੀ ਹੈ ਸਾਡੇ ਨਾਲ ਕਿਸੇ ਨੇ ਰਾਬਤਾ ਨਹੀਂ ਲਾਇਆ ਤਾਂ ਉਹਦਾ ਕਰਕੇ ਹਲਕੇ ਦੇ ਲੀਡਰ ਜਿਹੜੀ ਬਾਮ ਬਾਉਂ ਹੀ ਪਈ ਆ ਸਾਨੂੰ ਇਹ ਡਰ ਆ ਵੀ ਸਾਡਾ ਹਲਕਾ ਜਿਹੜਾ ਉਹ ਕਿਤੇ ਕਿਸੇ ਕੋਈ ਆਮ ਅਦਰ ਪਾਰਟੀਆਂ ਜਣਾ ਜਾਵੜੇ ਅਸੀਂ ਉਹਦਾ ਕਰਕੇ ਅੱਜ ਸਾਰੇ ਆਗੂ ਇਕੱਠੇ ਹੋ ਕੇ ਪਾਰਟੀ ਨੂੰ ਅਪੀਲ ਕਰਦੇ ਆਂ ਤੇ ਪਾਰਟੀ ਤੋਂ ਆਸ ਵੀ ਰੱਖਦੇ ਆਂ ਕਿ ਜਿਹੜਾ ਇਹ ਜਿਹੜੇ ਲੋਕਾਂ ਨੇ ਮਾਨਤਾ ਨਾਲ ਹਲਕੇ ਨੇ ਜਿੱਤਣਾ ਦਿੱਤਾ ਉਹਨਾਂ ਦੀਆਂ ਨੂੰ ਦਲੀਲਾਂ ਪੀਲਾਂ ਨੂੰ ਸੁਣਨਗੇ ਤੇ ਇਹ ਬੰਦੇ ਨੂੰ ਸਾਈਡ ਤੇ ਲਾ ਕੇ ਲੰਮੀ ਸੇਵਾ ਲੈਣ ਦੋ 4 ਸਾਲ ਇਹਦੇ ਕੋ ਜੇ ਪਾਰਟੀ ਚ ਆਇਆ ਸੇਵਾ ਲੈਣ ਇੱਥੇ ਗੁਰੂ ਘਰ ਕੋਈ ਆਵੇ ਨਾ ਜੀ ਤੋ 4 ਸਾਲ ਭਾਂਡੇ ਮਾਂਈਦਾ ਤੇ ਫਿਰ ਗੁਰੂ ਪਾਤਸ਼ਾਹ ਕਿਰਪਾ ਕਰਦਾ ਇੱਥੇ ਮੈਂ ਮੁੰਡੇ ਭਾਂਡੇ ਮਾਂਈ ਦੇਖੇ ਉਹ ਵੱਰਦੇ ਮੁਲਖਾਂ ਚ ਅੱਜ ਬੈਠੇ ਆ ਠੀਕ ਹੈ ਜੀ ਇਹ ਸੇਵਾ ਨਾਲ ਮਿਉ ਮਿਲਦਾ ਇਹ ਇਹ ਨਹੀਂ ਵੀ ਕੱਲ ਆ ਕੇ ਅੱਜ ਟਿਕਟ ਫਿਰੇ ਹਲਕੇ ਵਾਲੇ ਲੋਕਾਂ ਨੂੰ ਰਿਜੈਕਟ ਕਰ ਦੇਣਾ ਵਾ ਪਹਿਲੀ ਗੱਲ ਟਿਕਟਾਂ ਵਾਲੀ ਅਜੇ ਅਸੀਂ ਅਸੀਂ ਨਹੀਂ ਪਾਰਟੀ ਦੇ ਮੂੰਹ ਸੁਣਿਆ ਵੀ ਉਹਨੂੰ ਉਹ ਟਿਕਟ ਕਰਨ ਵਾਸਤੇ ਸਰ ਜੀ ਜੇ ਕਰ ਕੋ ਟਿਕਟ ਮਿਲ ਜਾਂਦੀ ਹੈ ਤੁਹਾਡਾ ਜੀ ਤੁਹਾਡਾ ਰੈਐਕਸ਼ਨ ਕੀ ਹੋਏਗਾ ਸਾਡਾ ਰੈਐਕਸ਼ਨ ਸਾਡਾ ਉਦੋਂ ਸਾਥੀਆਂ ਤੋਂ ਪਤਾ ਚੱਲੂਗਾ ਵੀ ਸਾਥੀ ਸਾਰੇ ਅਸੀਂ ਫਿਰ ਬਾਹਰ ਕਿਸੇ ਜਗ੍ਹਾ ਤੇ ਬੈਠ ਕੇ ਸਲਾਹ ਕਰਾਂਗੇ ਜਿਵੇਂ ਅੱਜ ਗੁਰੂ ਘਰ ਆਉਣ ਦਾ ਸਾਡਾ ਰੀਜਨ ਫਿਰਕੀ ਆ ਗੁਰੂ ਘਰ ਆਉਣ ਦਾ ਤੁਸੀਂ ਸਮਝ ਲਓ ਵੀ ਜਿਹੜਾ ਇੱਥੇ ਗੁਰੂ ਘਰ ਆਣ ਕੇ ਸੰਗਤ ਬੈ ਗਈ ਆ ਇਹ ਕਿਸੇ ਇੱਕ ਮੰਚ ਤੇ ਬਹਿਣ ਲਈ ਆਈ ਆ ਤੇ ਨਾਲੇ ਗੁਰੂ ਦਾ ਘਰ ਆ ਵ ਬੰਵੇਂ ਪਾਤਸ਼ਾਹ ਇਹਦੇ ਘਰ ਆਣ ਕਿ ਕੋਈ ਬੰਦਾ ਆਪਦੀ ਜ਼ੁਬਾਨ ਤੋਂ ਮੁਕਰਦਾ ਨਹੀਂ ਅਸੀਂ ਸਾਰੇ ਸ਼ਲਾਹ مشورہ ਕਰਕੇ ਫਿਰ ਜੋ ਅਗਲਾ ਫੈਸਲਾ ਉਹ ਲਵਾਂਗੇ। ਕਿਸ ਤਰੀਕੇ ਦੇ ਟੌਪਿਕ ਤੇ ਆਏ ਜੀ ਇਕੱਠੇ ਹੋਏ ਦੀ ਸਾਰੇ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਵਿੱਤਰ ਪ੍ਰਕਰਮਾਂ ਦੇ ਵਿੱਚ ਬੈਠੀ ਸਮੂਹ ਸਾਧ ਸੰਗਤ ਜੀ ਵੈਗੂ ਜੀ ਕਾ ਖਾਲਸਾ ਵੈ ਵੀ ਜੀ ਕੀ ਫਤਿਹ ਅੱਜ ਸਾਡੀ ਆਮ ਆਦਮੀ ਪਾਰਟੀ ਦੇ ਤਰਨ ਤਰਨ ਦੇ ਸਾਰੇ ਲੀਡਰ ਸਹਿਬਾਨ ਕਾਉਂਸਲਰ ਸਹਿਬਾਨ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਰਪੰਚ ਉਹਦੇਦਾਰ ਮੈਂ ਨੌਦਿਹਾਰੀ ਆਏ ਸਾਡੇ ਹੀ ਛੋਟ ਟਾਈਮ ਦੇ ਵਿੱਚ ਅੱਧੇ ਘੰਟੇ ਦੇ ਵਿੱਚ ਇਹਨਾਂ ਨੂੰ ਸੱਦਿਆ ਉਹਨਾਂ ਦਾ ਇੱਥੇ ਆਉਂਦਾ ਬਹੁਤ ਬਹੁਤ ਧੰਨਵਾਦ ਸਾਡੇ ਆਉਣ ਦਾ ਇੱਕ ਮਕਸਦ ਹੈ ਜੀ ਪਿਛਲੇ ਦਿਨੀ ਕੁਝ ਪ੍ਰੈਸ ਦੇ ਵਿੱਚ ਜਾਂ ਕੁਝ ਸਾਡੇ ਵਿਰੋਧੀ ਪਾਰਟੀਆਂ ਨੇ ਇੱਕ ਗੱਲ ਅਫਵਾਹ ਫਲਾਤੀ ਵੀ ਆਮ ਆਦਮੀ ਪਾਰਟੀ ਦੇ ਇੱਕ ਅਨਾਰ ਸੌ ਬਿਮਾਰ ਸਾਰੇ ਜਣੇ ਇਕੱਠੇ ਨਹੀਂ ਤੇ ਟਿਕਟਾਂ ਮੰਗਦੇ ਆ ਅਸੀਂ ਜਿੰਨਿਆ ਜਣੇ ਨੇ ਬੋਰਡ ਲਾਏ ਸਾਰਿਆਂ ਨੂੰ ਇੱਕ ਜਗ੍ਹਾ ਇਕੱਠਾ ਕੀਤਾ ਗੁਰੂ ਮਹਾਰਾਜ ਦੀ ਪਵਿੱਤਰ ਪ੍ਰਕਰਮਾਂ ਦੇ ਵਿੱਚ ਖੜੇ ਆ ਸਾਡਾ ਇਹ ਨਿਸ਼ਾਨਾ ਵਾ ਵੀ ਅਸੀਂ ਸਾਰੇ ਇਕੱਠੇ ਆ ਬਸ ਸਾਡਾ ਇੱਕ ਵਿਰੋਧ ਆ ਵੀ ਜਿਹੜਾ ਇੱਕ ਬਾਹਰੋਂ ਆਇਆ ਬੰਦਾ ਜਿਹਨੂੰ ਅਸੀਂ ਪਹਿਲਾਂ 2017 'ਚ ਹਰਾਇਆ 22 'ਚ ਹਰਾਇਆ ਇਹਨਾਂ ਲੋਕਾਂ ਨੇ ਹਰਾਇਆ ਸਾਡੀ ਪਾਰਟੀ ਦੇ ਵਰਕਰਾਂ ਨੇ ਹਰਾਇਆ ਉਸ ਨਾਲ ਸਾਡਾ ਵਿਰੋਧ ਆ ਅਸੀਂ ਸਾਰੇ ਇਕੱਠੇ ਆ ਸਾਡੀ ਅਰਵਿੰਦ ਕੇ ਜੀ ਆਲਜੀ ਸਰਾ ਭਗਵਾਨ ਸਿੰਘ ਮਾਨ ਮਨੀਸ਼ ਚੋਧਿਆ ਜਿਹਨੂੰ ਅਸੀਂ ਬੇਨਤੀ ਆ ਪਾਰਟੀ ਦੇ ਕਿਸੇ ਵੀ ਛੋਟੇ ਤੋਂ ਛੋਟੇ ਵਰਕਰ ਨੂੰ ਤੁਸੀਂ ਟਿਕਟ ਦੇ ਕੇ ਨਵਾਜੋ ਅਸੀਂ ਜਿਤਾ ਕੇ ਪਾਰਟੀ ਨੂੰ ਤਾਡੀ ਝੋਲੀ ਵਿੱਚ ਪਾਵਾਂਗੇ ਮੈਂ ਇਹਦਾ ਇਤਿਹਾਸ ਦਾ ਦੱਸਣਾ ਚਾਹੁੰਦਾ ਜਦੋਂ ਦੋ ਇਹ ਨੂੰ ਇੱਕ ਨਾ ਤਾਮ-ਜਾਮ ਲਾਉਣੇ ਬੜੇ ਆਉਂਦੇ ਆ ਜਦੋਂ ਇਲੈਕਸ਼ਨ ਲੜਦਾ ਨਾ ਇਹ ਵਿਰੋਧੀਆਂ ਨੂੰ ਵਿਰੋਧੀਆਂ ਦੇ ਵਿਰੋਧੀਆਂ ਨੂੰ ਸਾਰਿਆਂ ਨੂੰ ਇਕੱਠਿਆ ਕਰਦਾ ਤੇ ਮੈਂ ਤੁਹਾਨੂੰ ਦੱਸਦਾ ਵੀ ਸਾਡੀ ਵੀ ਸਿਆਸਤ ਲੰਗੀ ਆ ਸਾਡੇ ਕੋ ਵੀ ਸਾਰਾ ਤਾਮ-ਤਾਮ ਹੋਣਾ ਹੈਗਾ ਕਿਹੜੀ ਪਾਰਟੀ ਚ ਕਿੰਨੇ ਅਹੁਦੇ ਦਾ ਕਿੰਨੇ ਲੀਡਰ ਆ ਕਿੰਨੇ ਕੀ ਆ ਇਹ ਸ਼ਾਇਦ ਨਾ ਇਹਨੇ ਪਿਛਲੀ ਵਾਰ ਜਿਹੜਾ ਕੰਮ-ਧੰਮ ਕੀਤਾ ਸੀ ਨਾ ਉਦੋਂ ਡਾਕਟਰ ਅਗਨੀ ਉਤਰੀ ਦੇ ਖਿਲਾਫ ਸੀ ਕਾਂਗਰਸੀ ਬਹੁਤ ਸਾਰੇ ਉਹ ਸਾਰੇ ਇਹਨੇ ਨਾਰ ਲਾ ਲਏ ਸੀ ਰਲਾਰ ਨੂੰ ਕਿ 40000 ਵੋਟ ਖੜੀ ਸੀ ਉਹ ਸਾਰੇ ਦੇ ਸਾਰੇ ਇਸ ਵਕਤ ਆਪਣੀ ਕਾਂਗਰਸ ਪਾਰਟੀ ਚ ਜਾ ਚੁੱਕੇ ਆ ਤੇ ਜਿਹੜੇ ਇਹਦੇ ਨਾਲ ਕਾਲੀ ਦਲ ਦੇ ਬੰਦੇ ਸੀ ਉਹ ਤੁਹਾਨੂੰ ਵੀ ਪਤਾ ਉਹ ਸਾਰੇ ਵੀਰ ਸਿੰਘ ਬਾਦਲ ਨੇ ਜੁਆਇਨ ਕਰਾ ਲਿਆ ਹੁਣ ਰਹਿ ਗਿਆ ਇਕੱਲੇ ਦਾ ਕੱਲਾ ਇਹਦੇ ਨਾਲ ਉਹ ਹੀ ਰਹਿ ਗਏ ਪਰਚੇ ਕਰਾਉਣ ਵਾਲੇ ਲੋਕਾਂ ਦੀਆਂ ਨਜਾਇਜ਼ ਜ਼ਮੀਨਾਂ ਵੱਲਣ ਵਾਲੇ ਤੇ ਨਾਲ ਦੀ ਨਾਲ ਨਸ਼ਾ ਵੇਚਣ ਵਾਲੇ ਮੈਂ ਇਹੀ ਬੇਨਤੀ ਕਰੂੰਗਾ ਪਾਰਟੀ ਨੂੰ ਵੀ ਐਵੇਂ ਤੁਸੀਂ ਸੋਚ ਸਮਝ ਕੇ ਇਹੋ ਜਿਹੇ ਬੰਦੇ ਨੂੰ ਪਾਰਟੀ ਦੇ ਵਿੱਚ ਆਉਣਾ ਨਹੀਂ ਚਾਹੀਦਾ ਜਿਉਂਦਾ ਤੈਨੂੰ ਕੱਢਿਆ ਜਾਵੇ ਅਸੀਂ ਸਾਰੇ ਇਕੱਠੇ ਆ ਮੈਂ ਦੁਬਾਰਾ ਹੀ ਬੇਨਤੀ ਕਰਦਾ ਸਾਡਾ ਆਉਣ ਦਾ ਕਾਰਨ ਹੀ ਇਹ ਆ ਵੀ ਸਾਡੇ ਇਕੱਠੇ ਆ ਜਿੰਨੀਆਂ ਜਣੇ ਨੇ ਅਸੀਂ ਬੋਰਡ ਲਾਏ ਸਾਰੇ ਹੀ ਇਕੱਠੇ ਆ ਬੋਲਕ ਸਾਹਿਬ ਇੱਥੇ ਕਿਹਾ ਕਿ ਜਿਹੜੇ ਬਾਹਰੋਂ ਆ ਕੇ ਜਿਹੜੇ ਪਹਿਲਾਂ ਹੋ ਗਏ ਸ਼ਾਮਲ ਹੋਣ ਪਾਰਟੀ ਦੇ ਘਰੀਲੀ ਉਹ ਫਿਰ ਪੂਰੇ ਪੰਜਾਬ ਚ ਵਿਰੋਧ ਹੋ ਰਿਹਾ ਜੀ ਕੋ ਮੱਕੜਾ ਦੀ ਇੱਜ਼ਤ ਨਹੀਂ ਨਹੀਂ ਜੀ ਨਹੀਂ ਹਾਲੇ ਉਹ ਸ਼ਾਮਲ ਹੀ ਹੋਏ ਆ ਸ਼ਾਮਲ ਹੀ ਹੋਏ ਆ ਅਸੀਂ ਵਿਰੋਧ ਕਰਕੇ ਹੀ ਤੁਹਾਨੂੰ ਸਪਸ਼ਟੀਕਰਨ ਦੇਣ ਦੇ ਆ ਵੀ ਲੋਕ ਸਾਨੂੰ ਪੁੱਛਦੇ ਆ ਅਸੀਂ ਲੀਡਰ ਆ ਇਹ ਕੀ ਹੋਇਆ ਅਸੀਂ ਇਹੀ ਇੱਕ ਸਪਸ਼ਟੀਕਰਨ ਦੇਣ ਆਏ ਆ ਕਿ ਕੁਝ ਨਹੀਂ ਹੁੰਦਾ ਵਿਸ਼ਵਾਸ ਕਰੋ ਪਾਰਟੀ ਤੇ ਸਦਾ ਭਗਵਾਨ ਸਿੰਘ ਮਾਨ ਅਰਵਿੰਦ ਕੇਜਰੀਵਾਲ ਜੀ ਸਾਡੇ ਨਾਲ ਕਦੀ ਧੋਖਾ ਨਹੀਂ ਕਰਨਗੇ ਤੁਹਾਡੇ ਨਾਲ ਉਹਨਾਂ ਲੋਕਾਂ ਨਾਲ ਕਦੀ ਧੋਖਾ ਨਹੀਂ ਕਰਨਗੇ ਜਿਨ੍ਹਾਂ ਨੇ ਪੁਮਕੜਾ ਨੇ ਤਗੜੇ ਹੋ ਕੇ ਪਾਰਟੀ ਬਣਾਈ ਆ ਸਾਰੇ ਪੰਜਾਬ 'ਚ ਇਸ ਚੀਜ਼ ਦਾ ਵਿਰੋਧ ਆ ਪਾਰਟੀ ਨੂੰ ਵੀ ਪਤਾ ਵਾ ਇਹਦੀ ਜੁਆਇਨਿੰਗ ਦੀ ਗੱਲ ਕਰ ਰਹੇ ਆਪਾਂ ਜੀ ਜਿਹੜਾ ਵੀ ਬੰਦਾ ਇੱਕ ਹੀ ਜੁਆਇਨਿੰਗ ਹੋਇਆ ਤੁਹਾਨੂੰ ਵੀ ਪਤਾ ਹੋ ਮੰਜੀ ਰਮੀਲ ਸਿੰਘ ਸੰਧੂ ਹੋਰ ਕੋਈ ਨਹੀਂ ਹੋਇਆ ਬਾਕੀ ਕਿਸੇ ਨੇ ਸਾਡਾ ਵਿਰੋਧ ਨਹੀਂ ਸਾਡੇ ਨਾਲ ਨਹੀਂ ਵਿਰੋਧ ਲੋਕਾਂ ਦਾ ਵਿਰੋਧ ਹੈ ਜੀ ਅਸੀਂ ਉਹਦੇ ਆਸੇ ਪਾਰਟੀ ਕੋਲ ਟਿਕਟ ਮੰਗਣੀ ਸਾਡੇ ਆਸਤੇ ਵੋਟਾਂ ਮੰਗਣੀਆਂ ਬੜੀਆਂ ਸਾਨੂੰ ਉਕੀਆਵਾ ਜੀ ਬੜੇ ਉਤੇਦਾਰ ਤੇ ਜਿਹੜੇ ਟਿਕਟਾਂ ਦੇ ਦਾਵੇਦਾਰ ਸੀਗੇ ਉਹ ਹੱਲੇ ਇੱਥੇ ਇਕੱਤਰ ਨਹੀਂ ਹੋਏ ਆਉਣ ਵਾਲੇ ਦੇ ਨਾਲ ਤੁਸੀਂ ਇਕੱਠੇ ਕਰ ਲੋ ਬਿਲਕੁਲ ਗਲਤ ਗੱਲ ਹੈ ਜੀ ਸਾਰੇ ਹੀ ਇਕੱਠੇ ਹੋਏ ਆ ਪੱਤਰਕਾਰ ਸਾਹਿਬ ਤੁਸੀਂ ਵੇਖ ਲਓ ਸਾਰੇ ਇਕੱਠੇ ਸਾਰੇ ਇਕੱਠੇ ਸਾਡੇ ਨਾਲ ਇੱਕ ਅੱਧਾ ਭਾਵੇਂ ਨਾ ਇਕੱਠੇ ਹੋਵੇ ਉਹ ਆਪਣੀ ਲਾਈਨ ਚੋਂ ਬਾਹਰ ਹੋ ਚੁੱਕਾ ਜਿਹੜਾ ਇੱਕ ਫੋਟੋ ਲਵਾ ਆਇਆ ਨਾ ਉਹ ਸਾਡੇ ਨਾਲ ਨਹੀਂ ਸੀਗਾ ਉਹਦੇ ਨਾਲੇ ਬਾਕੀ ਸਾਰੇ ਦੇ ਸਾਰੇ ਹੀ ਟਿਕਟ ਮੇਰੋ ਲੈਣ ਵਾਲੇ ਸਾਰੇ ਇਕੱਠੇ ਠੀਕ ਹੈ ਜੀ ਬਸ ਮੁੱਦਾ ਇਹ ਆ ਜੀ ਵੇਖੋ ਅੱਜ ਸਾਡੇ ਜਿੰਨੇ ਵੀ ਤਰਨਤਨ ਹਲਕੇ ਦੇ ਅਹੁਦੇਦਾਰ ਆ ਸਾਡੇ ਸਰਦਾਰ ਗੁਰਦੇਵ ਸਿੰਘ ਸੰਧੂ ਜੀ ਸਾਡੇ ਗੁਰਦੇਵ ਸਿੰਘ ਔਲਖ ਜੀ ਡਾਇਰੈਕਟਰ ਸਾਹਿਬ ਕੋਮਲਪ੍ਰੀਤ ਆ ਸਾਡੇ ਲਖਵਿੰਦਰ ਸਿੰਘ ਫੌਜੀ ਜੀ ਬਾਕੀ ਸਾਡੇ ਬਲਾਕ ਪ੍ਰਧਾਨ ਸਾਰੇ ਸਰਪੰਚ ਸਾਰੇ ਅੱਜ ਅਸੀਂ ਇੱਥੇ ਇਕੱਠੇ ਹੋਏ ਆ ਕਿਉਂਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਜਿਮਨੀਚੋਣ ਆਰਮਲੀ ਆ ਉਸ ਸੰਬੰਧ ਵਿੱਚ ਅਸੀਂ ਪਾਰਟੀ ਨੂੰ ਇਹੋ ਅਪੀਲ ਕਰਦੇ ਆ ਕਿ ਦੇਖੋ ਪਾਰਟੀ ਨੂੰ ਪਤਾ ਵਾ ਕਿ ਪਾਰਟੀ ਦੇ ਵਰਕਰ ਜਿਹੜੇ ਉਹ ਦਿਨ ਰਾਤ ਜਿਹੜੇ ਮਿਹਨਤ ਕਰ ਸਕਦੇ ਆ ਔਰ ਅਸੀਂ ਸਰਦਾਰ ਭਗਵਾਨ ਸਿੰਘ ਮਾਨ ਜੀ ਨੂੰ ਸਾਡੇ ਸੁਪਰੀਮੋ ਅਰਿੰਦ ਕੇਜੀਵਾਲ ਜੀ ਨੂੰ ਇਹੀ ਕਵਾਂਗੇ ਕਿ ਇਹ ਉਹ ਹੀ ਵਲੰਟੀਅਰ ਆ ਜਿਨ੍ਹਾਂ ਨੇ 22 ਦੇ ਵਿੱਚ ਇੱਕ ਬਹੁਤ ਇਤਿਹਾਸਕ ਜਿੱਤ ਦਰਜ ਕਰਾਈ ਸੀ ਔਰ ਅਸੀਂ ਅੱਜ ਵੀ ਤੁਹਾਨੂੰ ਇਹੋ ਅਪੀਲ ਕਰਦੇ ਆ ਕਿ ਸੇਮ ਉਸੇ ਤਰ੍ਹਾਂ ਹੀ ਅਸੀਂ ਇਹ ਜਿਹੜੀ 22 ਵਾਲੀ ਜਿਹੜੀ ਹੈ ਜਿੱਤ ਤੁਹਾਨੂੰ ਦੁਬਾਰਾ ਅਸੀਂ ਦਵਾਂਗੇ ਕਿਉਂਕਿ ਸਾਡੇ ਵਲੰਟੀਅਰ ਦਿਨ ਰਾਤ ਇੱਕ ਕਰਦੇ ਨੇਗੇ ਆਮ ਆਦਮੀ ਪਾਰਟੀ ਨੂੰ ਜਿਤਾਉਣ ਵਾਸਤੇ ਸੋ ਸਾਡੇ ਜਿੰਨੇ ਵੀ ਵਰਕਰ ਆ ਜਿਹੜੇ ਅਹੁਦੇਦਾਰ ਆ ਦੇ ਉਹਨਾਂ ਵਿੱਚੋਂ ਇੱਕ ਨੂੰ ਟਿਕਟ ਦੇ ਕੇ ਨਵਾਜਿਆ ਜਾਵੇ ਸਾਨੂੰ ਪਾਰਟੀ ਇੱਕ ਵਾਰੀ ਬੁਲਾ ਕੇ ਸਾਡਾ ਕਮ ਸੇ ਕਮ ਸਾਡੀ ਸਲਾਹ ਲਵੇ ਅਸੀਂ ਪਾਰਟੀ ਦੇ ਹਰ ਹੁਕਮ ਮੰਨਣ ਨੂੰ ਤਿਆਰ ਆ ਔਰ ਪਾਰਟੀ ਸਾਨੂੰ ਇੱਕ ਵਾਰੀ ਬੁਲਾ ਕੇ ਕਮ ਸੇ ਕਮ ਸਾਨੂੰ ਇਹ ਦੱਸਿਆ ਜਾਵੇ ਕਿ ਜਿਹੜਾ ਵੀ ਫੈਸਲਾ ਜੇ ਲਿਆ ਗਿਆ ਵੀ ਉਹਦੀ ਵਜ੍ਹਾ ਕੀ ਆ ਚਰਚਾਵਾਂ ਨੇ ਮੈਡਮ ਰਵੀ ਸਿੰਘ ਸੰਧੂ ਨੂੰ ਜਿਵੇਂ ਟਿਕਟ ਮਿਲ ਸਕਦੀ ਹੈ ਜਿਵੇਂ ਜਿਹੜੇ ਨਵੇਂ ਜੁਆਇਨਿੰਗ ਹੋਏ ਨੇ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਚਰਚਾਵਾਂ ਨੇ ਕੀ ਹੋ ਸਕਦੀ ਕਿਸ ਤਰ੍ਹਾਂ ਦੇਖਦੇ ਹੋ ਫਿਰ ਉਹਨਾਂ ਨੂੰ ਫਿਰ ਕੀ ਅਗਲਾ ਸਟੈਪ ਕੀ ਲਏਗਾ ਤੁਹਾਡਾ ਦੇਖੋ ਜੀ ਜੁਆਇਨਿੰਗਾਂ ਤੇ ਅੱਗੇ ਵੀ ਬਹੁਤ ਵਾਰੀ ਪਾਰਟੀਆਂ ਦੂਜੀਆਂ ਨਹੀਂ ਮਿਲਦੀ ਸੋ ਇਹ ਹੈ ਕਿ ਜੋਇਨ ਜ਼ਰੂਰ ਹੋਏ ਆ ਪਰ ਹਾਲੇ ਟਿਕਟ ਦਾ ਕੋਈ ਹੋ ਨਹੀਂਗਾ ਤੇ ਅਸੀਂ ਆਪਣੇ ਭੌਸਲੇ ਦੇ ਨਾਲ ਡਟੇ ਆਂ ਔਰ ਅਸੀਂ ਅੱਜ ਜਿਹੜੇ ਇੱਥੇ ਇਕੱਠੇ ਹੋ ਕੇ ਅਪੀਲ ਕਰ ਰਹੇ ਆ ਕਿ ਦੇਖੋ ਵਰਕਰ ਜਿਹੜੇ ਆ ਉਹ ਸਾਰੇ ਅੱਜ ਭਾਵੇਂ ਸੋ ਮਤ ਪੇ ਦੋਣ ਲੇਕਿਨ ਅੱਜ ਇੱਕ ਮੰਚ ਦੇ ਉੱਤੇ ਇਕੱਠੇ ਹੋਏ ਆ ਤੇ ਇਹਨਾਂ ਦੀ ਜਿਹੜੀ ਅਪੀਲ ਜਿਹੜੀ ਉਹ ਸੁਣੀ ਜਾਵੇ ਸਰਕਾਰ ਵੱਲੋਂ ਤੇ ਆਪਣੇ ਜਿਹੜੇ ਜਿੰਨਾ ਵੀ ਇਹ ਸਾਡੇ ਅਹੁਦੇਦਾਰ ਆ ਉਹਨਾਂ ਵਿੱਚੋਂ ਇੱਕ ਕਿਸੇ ਨੂੰ ਟਿਕਟ ਦੇ ਕੇ ਅਸੀਂ ਦਿਨ ਰਾਤ ਉਹਨਾਂ ਨਾਲ ਮਿਹਨਤ ਕਰਾਂਗੇ ਪਾਰਟੀ ਸਾਡੀ ਪਛਾਣ ਆ ਆਮ ਆਦੀ ਪਾਰਟੀ ਤੋਂ ਬਣੀ ਆ ਤੁਸੀਂ ਕਹਿੰਦੇ ਹੋ ਸੀ ਜਿਆਦਾ ਖਲਾਅ ਦੇ ਜੇ ਆਜ਼ਾਦ ਖਲਾਅਦ ਨੇ ਉਹ ਪਾਰਟੀ ਦੇ ਝੰਡੇ ਤੇ ਨਹੀਂ ਲੜਦੇ ਨਿਸ਼ਾਨ ਤੇ ਨਹੀਂ ਲੜਦੇ ਤੇ ਪਾਰਟੀ ਵੱਲੋਂ ਇਹ ਜਿਹੜੀ ਆ ਵਿਰੋਧੀ ਗਤੀਵਿਧੀ ਮੰਨੀ ਜਾਏਗੀ ਤੇ ਪਹਿਲਾਂ ਵੀ ਪਾਰਟੀ ਨੇ ਕਈ ਜਿਹੜੇ ਲੋਕ ਇਸ ਤਰੀਕੇ ਦੇ ਬਾਹਰ ਕੱਢਿਆ ਕਹਿੰਦੇ ਜਿਹੜੇ ਪਾਰਟੀ ਦੀ ਐਂਟੀ ਚੱਲਦੇ ਨੇ ਦੇਖੋ ਜੀ ਇਹ ਪਾਰਟੀ ਜਿਹੜੀ ਆ ਤੁਹਾਨੂੰ ਬਾਹਰ ਕਰ ਦੇਗੀ ਪਾਰਟੀ ਜੋ ਤੇ ਫਿਰ ਤੁਸੀਂ ਵਾਂਝੇ ਹੋ ਜਾਓਗੇ ਦੇਖੋ ਜੀ ਪਹਿਲੀ ਗੱਲ ਤੇ ਸਾਨੂੰ ਆਪਣੀ ਪਾਰਟੀ ਤੇ ਇੰਨਾ ਕੋ ਮਾਣ ਆ ਕਿ ਸਾਡੀ ਪਾਰਟੀ ਜਿਹੜੀ ਆ ਉਹ ਵਲੰਟੀਅਰ ਦੀ ਮਿਹਨਤ ਨੂੰ ਵੇਖਦੀ ਆ ਸਲਾਮ ਹੈਗਾ ਇਹ ਕਰਦੀ ਆ ਵਲੰਟੀਅਰ ਦੀ ਮਿਹਨਤ ਨੂੰ ਔਰ ਅਸੀਂ ਅੱਜ ਵੀ ਇਹੀ ਆਸ ਕਰਦੇ ਆ ਕਿ ਉਹ ਸਾਡੀ ਸਾਰਿਆਂ ਦੀ ਮਿਹਨਤ ਨੂੰ ਵੇਖ ਕੇ ਕਿਉਂਕਿ ਮਿਹਨਤ ਜਿਹੜੀ ਆ ਉਹ ਸਾਰਿਆਂ ਨੇ ਬਹੁਤ ਦਿਨ ਰਾਤ ਕੀਤੀ ਆ ਔਰ ਸਾਡੀ ਇਸ ਅੱਜ ਦੀ ਪੀਲ ਨੂੰ ਵੇਖ ਕੇ ਉਹ ਜਰੂਰ ਕੋਈ ਨਾ ਕੋਈ ਵਧੀਆ ਫੈਸਲਾ ਲੈਣਗੇ